ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਨਾਭਾ ਦੇ ਨੇੜੇ ਪਿੰਡ ਰਖੜਾ ਮਰੋੜ, ਮਰੋੜ ਪਿੰਡ ਪੈਂਦਾ। ਉਸ ਮਰੋੜ ਪਿੰਡ ਦੇ ਅਸੀਂ ਖੇਤਾਂ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਰਹੇ ਹੋ Randhir Singh Nabha Web Channel ਤੇ ਤੁਹਾਨੂੰ ਪੂਰੀ ਖਬਰ ਦਿਖਾਵਾਂਗੇ। ਇਹ ਖਬਰ ਬੜੀ ਧਿਆਨ ਨਾਲ ਦੇਖਣ ਵਾਲੀ ਹੈ, ਕਿਉਂਕਿ ਜੋ ਬੱਚਾ ਕਿਡਨੈਪ ਹੋਇਆ ਸੀ ਉਹ ਬੱਚਾ ਅੱਜ ਸਹੀ ਸਲਾਮਤ ਮਿਲ ਗਿਆ। ਕਿਉਂਕਿ ਜੋ ਬੱਚਾ ਸੀ ਸੀਸਾ ਦੋਦ ਖੰਨੇ ਤੇ ਮਲੇਰਕੋਟਲਾ ਰੋਡ ਵਿਚਾਲੇ ਪਿੰਡ ਪੈਂਦਾ, ਉੱਥੋਂ ਕਿਡਨੈਪ ਹੋ ਗਿਆ ਸੀ, ਉਹ ਬੱਚਾ ਸਹੀ ਸਲਾਮਤ ਮਿਲ ਗਿਆ। ਨਾਭੇ ਦੇ ਨਜ਼ਦੀਕ ਮੜੋੜ ਪਿੰਡ ਦੇ ਵਿੱਚ ਅੱਜ ਐਨਕਾਊਂਟਰ ਹੋਇਆ ਤੇ ਉਹ ਬੱਚਾ ਪੰਜਾਬ ਪੁਲਿਸ ਨੇ ਕਾਮਯਾਬ ਕਾਮਯਾਬੀ ਪੰਜਾਬ ਪੁਲਿਸ ਨੂੰ ਮਿਲੀ ਹੈ। ਬੱਚਾ ਸਹੀ ਸਲਾਮਤ ਪੰਜਾਬ ਪੁਲਿਸ ਨੂੰ, ਪਟਿਆਲਾ ਪੁਲਿਸ ਨੂੰ ਮਿਲ ਗਿਆ ਤੇ ਇਹ ਪੂਰੀ ਖਬਰ ਹੈ। ਤੇ ਖਬਰ ਦੇ ਵਿੱਚ ਉਹ ਵੀ ਹੈ ਜੀ, ਹਰਪਾਲ ਚੀਮਾ ਕੈਬਨਿਟ ਮੰਤਰੀ ਜੋ ਕਿ ਪੰਜਾਬ ਬੱਚੇ ਦੇ ਘਰ ਪਹੁੰਚੇ ਨੇ, ਦੋਦਾ ਦੋਦ ਪਿੰਡ ਸੀਆ ਦੋਦ ਦੇ ਪਿੰਡ ਜੋ ਪਿੰਡ ਹੈ ਖੰਨੇ ਦੇ ਕੋਲੇ, ਉਹਦੇ ਘਰ ਪਹੁੰਚੇ ਨੇ, ਉਹ ਵੀ ਪੂਰੀ ਖਬਰ ਦੇਖੋ।
ਦੇਵ ਸਿੰਘ ਹੈ ਜੀ।
ਇਹ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਹਾਲੇ ਤੇ ਆ।
ਹਾਂਜੀ।
ਇੱਥੇ ਜਦੋਂ ਐਨਕਾਊਂਟਰ ਹੋਇਆ ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਅੱਛਾ।
ਤੁਸੀਂ ਕੀ ਦੇਖਿਆ ਫਿਰ?
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆਈ?
ਗੋਲੀਆਂ ਚੱਲੀਆਂ ਹੋਣਗੀਆਂ ਜੀ ਵੀਹ ਤੀਹ ਮੇਰਾ ਕਾ ਕਾਫੀ ਆਵਾਜ਼।
ਵੀਹ ਤੀਹ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਸਮੇਂ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ, ਹੋਰ ਨਹੀਂ ਸਾਨੂੰ ਕੋਈ ਦੇਖਿਆ।
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ ਕਿੱਦਾਂ?
ਦੇਖੋ ਜੀ, ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ।
ਹੂੰ। ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ ਕੇ।
ਅੱਛਾ, ਨਹੀਂ ਪ- ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਅੱਛਾ।
ਇੰਨਾ
ਕਿੰਨੀ ਕੁ ਆਵਾਜ਼ ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਗੋਲੀਆਂ ਚੱਲੀਆਂ ਨੇ ਪੱਚੀ ਤੀਹ ਮੇਰਾ।
ਪੱਚੀ ਤੀਹ ਗੋਲੀ ਚੱਲੀਆਂ ਨੇ ਲਗਾਤਾਰ?
ਨਾ ਜੀ, ਕਾਫੀ, ਕਦੇ ਦੋ ਚਾਰ ਚੱਲ ਗਈਆਂ, ਕਦੇ ਦਸ ਚੱਲ ਗਈਆਂ।
ਆਹਮਣੇ ਸਾਹਮਣੇ ਦੇਖਦਾ ਜੀ ਤੁਹਾਨੂੰ?
ਨਾ, ਦੇਖਿਆ ਸਾਨੂੰ ਕੁਛ ਨਹੀਂ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸੀਗਾ।
ਹਾਂਜੀ।
ਹੋਰ ਕੀ ਦੇਖਿਆ ਤੁਸੀਂ?
ਹੋਰ ਕੁਛ ਨਹੀਂ ਦੇਖਿਆ।
ਜਦੋਂ ਕੱਲਾ ਕੱਲਾ ਬੱਚਾ ਸੀ, ਤੁਸੀਂ ਕੀ ਦੇਖਿਆ ਫਿਲਹਾਲ ਅੱਜ?
ਚਲੋ ਪੁਲਿਸ ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਜ- ਦਿਲ 'ਤੇ ਬੀਤਦੀ ਆ।
ਹੂੰ। ਹੂੰ।
ਇਨਸਾਨੀਅਤ ਦੇ ਤੌਰ 'ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ ਸਰ ਸਾਨੂੰ ਬੰਦੇ ਦੋ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਲੈ ਗਈ ਸ਼ਾਇਦ। ਹਾਂਜੀ ਹਾਂ।
ਅੱਛਾ, ਇਹ ਮੋਟਰ ਕਿਹਨਾਂ ਦੀ ਹੈ?
ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾ ਦੀ ਹੈ ਜੀ, ਤੇ ਨਿਰਮਲ ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ ਜੀ।
ਗਰਾਊਂਡ ਵਿੱਚ ਬੱਚੇ ਦੇ।
ਹਾਂਜੀ, ਮੜੌੜ ਦੀ ਪਿੰਡ, ਹਾਂਜੀ ਮੜੌੜ ਦੀ ਜ਼ਮੀਨ ਹੈ ਜੀ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ।
ਹੂੰ।
ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕਿਸੇ ਦਾ ਗੁੰਮ ਹੋ ਜਾਣਾ ਜੀ।
ਅਸੀਂ ਤਾਂ ਦੱਸਣ ਮੁਤਾਬਕ ਆ ਵੀ ਹਲੇ ਅਸੀਂ ਦੇਖਿਆ ਤਾਂ ਹੈ ਨਹੀਂ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਬੱਚਾ ਮਿਲ ਗਿਆ, ਵੀ ਇੱਕ ਦਾ ਐਨਕਾਊਂਟਰ ਹੋ ਗਿਆ, ਇੱਕ ਫੜਿਆ ਗਿਆ, ਦੋ ਭੱਜ ਗਏ, ਹਲੇ ਕੋਈ ਪੱਕਾ ਨਹੀਂ ਪਤਾ ਹੈਗਾ।
ਅੱਛਾ। ਠੀਕ ਹੈ। ਅੱਛਾ, ਦੇਖ ਕੀ ਨਾਮ ਹੈ ਤੁਹਾਡਾ?
ਹਾਂ, ਗੋਲੀਆਂ ਦੀ ਆਵਾਜ਼ ਅ, ਸਾਨੂੰ ਸੁਣੀ ਆ ਜ਼ਰੂਰ ਪਿੰਡ ਤੇ।
ਠੀਕ ਹੈ ਜੀ।
ਮੈਂ ਨਾਹਰ ਸਿੰਘ ਸਰਪੰਚ ਹਾਂ ਸਾਬਕਾ ਜਨੌਦਾ ਖੁਰਦ ਤੋਂ, ਤੇ ਇੰਨਾ ਕੁ ਤਾਂ ਸੁਣ ਰਿਹਾ, ਹਲੇ ਪੁਲਿਸ
ਠੀਕ ਹੈ।
ਤੇ ਇੱਕ ਬੰਦਾ ਮਰਿਆ ਵੀ ਹੈ
ਵੀ ਦੱਸ। ਹਾਂ, ਇਹ ਇੱਕ ਕਹਿੰਦੇ ਬੰਦਾ ਮਰ ਗਿਆ ਤੇ ਇੱਕ ਪਕੜ ਲਿਆ।
ਤੇ ਦੋ ਲੈ ਗਏ ਪਕੜ।
ਹਾਂ, ਮੁੰਡਾ ਠੀਕ ਆ ਕਹਿੰਦੇ ਵੀ ਜਿਹੜਾ।
ਹੋ ਤੇ ਇੱਕ ਤੁਹਾਡੇ ਨਾਲ ਬੜੀ ਅਹਿਮ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹਾਂਗੇ। ਕੱਲ ਕੋਈ ਲਗਭਗ ਸ਼ਾਮ ਨੂੰ ਛੇ ਵਜੇ ਸੀਹਾਂ ਦੋਦ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ, ਉੱਥੋਂ ਇੱਕ ਛੋਟਾ ਬੱਚਾ ਕਿਡਨੈਪ ਹੋਇਆ ਸੀ ਤੇ ਇਮੀਡੀਏਟਲੀ ਕਿਡਨੈਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਨੈਟ ਤੇ ਸ਼ੇਅਰ ਕੀਤੀ ਕਿ ਇਹ ਬੱਚਾ ਕਿਡਨੈਪ ਹੋ ਗਿਆ। ਤੇ ਕਿ- ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖ-ਵੱਖ ਡਿਸਟ੍ਰਿਕਟ ਨੂੰ ਇਨਫੋਰਮ ਕੀਤਾ ਗਿਆ, ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ। ਉਹਦੇ ਕਰਦੇ ਕਰਦਿਆਂ ਕ- ਮਤਲਬ ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਦੇ ਇੱਕ ਦੋ ਵਜੇ ਤੱਕ ਅਸੀਂ ਜਿਹੜੀ ਆ ਅਹ, ਮਲੇਰਕੋਟਲਾ ਪੁਲਿਸ ਨੇ ਅਹ, ਉਹਦੇ ਚੋਂ ਮੂਵਮੈਂਟ ਟਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ। ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ, ਇਹ- ਉਹ ਅੱਜ ਮਲੇਰਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ। ਲੈ ਜਾਓ ਜੀ ਬਾਹਰ। ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹਦੀ ਪੁੱਛਗਿੱਛ ਕਰਦੇ ਰਹੇ, ਪਰ ਉਹਦੇ ਵਿੱਚ ਬੱਚਾ ਤੇ ਇ- ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ। ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ, ਕਿਉਂਕਿ ਇਹ ਕੇਸ ਨੂੰ ਨਿੱਜੀ ਤੌਰ ਤੇ ਵਾਰ-ਵਾਰ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ। ਤੇ ਸਾਡੇ ਲਈ ਚੈਲੰਜ ਇਹ ਸੀ ਕਿ ਕਿ ਇਹ ਜਿਹੜੇ ਪੁੱਛਗਿੱਛ ਤੇ ਆਇਆ ਸੀ, ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ, ਜਦੋਂ ਉਹ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕਿ ਸੋ that ਕਿ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ। ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ। ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ, ਜਿਹੜੀ ਆ ਮੇਨ ਪਾਰਟੀਆਂ, ਇੱਕ ਸਪੈਸ਼ਲ ਬ੍ਰਾਂਚ ਦੇ, ਇੱਕ ਸੀਆਈਏ ਵਾਲੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਆਈਏ, ਉਹਨਾਂ ਨੇ ਆਪਣੇ ਦੂਜੇ ਹੈਗੇ ਆ ਹੈਰੀ ਆ ਜਿਹੜੇ, ਉਹ ਇੰਸਪੈਕਟਰ ਹੈਰੀ ਆ, ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ। ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਹੈ, ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆਂ ਕਰਦਿਆਂ ਉਹਨੂੰ ਲੱਭ ਰਹੇ ਸੀ। ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ, ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਹੇ ਆ। ਅਸੀਂ ਉੱਥੇ ਇਕੱਠੇ ਫਿਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫਿਰ ਕਾਲ ਕਰਨੀ ਸੀ। ਤੇ ਇੱਕ ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਇਨੀਸ਼ੀਅਲ ਪੁੱਛਗਿੱਛ ਆਇਆ ਵੀ ਅਸੀਂ ਇੱਕ ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀਗਾ। ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕ ਡਾਊਨ ਕਰ ਲਿਆ, ਇੰਸਪੈਕਟਰ ਸ਼ਮਿੰਦਰ ਤੇ ਇੰਸ- ਅਹ ਇੰਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿੱਲੋਂ, ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕਾਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਇਹ ਮੰਡੌਰ ਅਹ, ਮੰਡੌਰ ਖੇੜਾ, ਇਹ ਸਦਰ ਨਾਭੇ ਦਾ ਪਿੰਡ ਹੈ। ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇਜ਼ ਕੀਤਾ। ਚੇਜ਼ ਕਰਨ ਤੋਂ ਅਲਟੀਮੇਟਲੀ ਇਹ ਦੋਵੇਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾ ਲਈ ਫੋਰਚੂਨਰ ਵਾਲੀ, ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ, ਬੱਚਾ ਨਹੀਂ ਇਹਨਾਂ ਨੂੰ ਦਿਖਿਆ ਉਹਦੇ ਵਿੱਚ। ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਧ ਚੀਜ਼ ਸੀ, ਉਸ ਦੇ ਉਹਦੇ ਵੱਲ ਨੂੰ ਉਹ ਭੱਜ ਲਿਆ। ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਤੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ, ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ, ਪੀਐਚਜੀ ਸ਼ਿਵਜੀ ਗਿਰੀ ਤੇ ਪੀਐਚਜੀ ਬਲਜਿੰਦਰ ਸਿੰਘ, ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ। ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਹਤਿਆਤ ਵਰਤਦਿਆਂ ਹੋਇਆਂ ਉਹ ਜਦੋਂ ਉਸ ਐਨਕਾਊਂਟਰ ਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੀ ਪੁਲਿਸ ਪਾਰਟੀ ਨੇ ਜਦੋਂ ਵਹੀਕਲ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚ ਨੂੰ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ। ਤੇ ਇਹਨਾਂ ਨੇ ਬੱਚੇ ਨੂੰ ਇਨਸ਼ੋਰ ਕੀਤਾ ਬੱਚਾ ਸੇਫ ਹੈ। ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ। ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਸ ਨੇ ਉਹਨੂੰ ਅਹ, ਉਹ ਜਿਹੜਾ ਹੈਗਾ ਡੈੱਡ ਡਿਕਲੇਅਰ ਉਹਨੂੰ ਕਰਤਾ। ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ, ਪੰਜਾਬ ਪੁਲਿਸ, ਕਿਉਂਕਿ ਸਾਰੇ ਹਿੰਦੁਸਤਾਨ 'ਚ ਪੰਜਾਬ ਪੁਲਿਸ ਦਾ ਨਾਂ ਹੈ, ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ। ਦੂਜੀ ਗੱਲ, ਇਹ ਕੇਸ ਨੂੰ ਹਾਈਐਸਟ ਲੈਵਲ ਤੇ ਮੋਨੀਟਰਡ, ਮਤਲਬ ਕਿ ਇਹ ਤੁਸੀਂ ਹੈਰਾਨ ਹੋਵੋਗੇ, ਰਾਤ ਕੋਈ ਮਤਲਬ ਮੈਨੂੰ ਲੱਗਦਾ ਦੋ ਕੁ ਵਜੇ ਤੱਕ, ਲੇਟ ਨਾਈਟ ਤੱਕ ਇਹ ਚੱਲਦਾ ਰਿਹਾ। ਜਦੋਂ ਇਹਦੀਆਂ ਲੋਕੇਸ਼ਨਸ ਉਹ ਲੱਗਦੀਆਂ, ਉਹ ਪਾਰਟੀਆਂ ਜਿਹੜੀਆਂ ਮਲੇਰਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋ- ਮੋਟਰਸਾਈਕਲ ਦੀ ਮੂਵਮੈਂਟ ਨੂੰ ਮੋਨੀਟਰ ਕਰਦੇ ਰਹੇ। ਅਰਲੀ ਮਾਰਨਿੰਗ ਤੇ ਫਿਰ ਕੰਬਿੰਗ ਆਪਰੇਸ਼ਨ ਚੱਲਿਆ, ਜਿਹਨੂੰ ਇਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਹੈ, ਕਿਉਂਕਿ ਉਹ ਕੰਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ, ਜਿਹੜਾ ਕਿ ਕੱਚੇ ਰਸਤੇ ਦੇ ਵਿੱਚ ਉਵੇਂ ਜਾਣਾ ਹੈ ਕਿ ਸਾਡੀ ਲੋਕੇਸ਼ਨ, ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋ ਜੇ। ਤੇ ਇਹਦੇ ਵਿੱਚ ਇਹਦੇ ਅੱਜ ਜਿਹੜਾ ਜਿਹੜਾ ਮੇਨ ਇਹਦੇ ਚ ਕਲਪਰੇਟ ਸੀ, ਜਿਹਦੇ ਕੋਲੇ ਬੱਚਾ ਸੀ, ਉਹ ਜਸਪ੍ਰੀਤ ਸਨ of Lakhwinder Singh, ਇਹ ਸੀਹਾਂ ਦੋਦ ਉਸੇ ਪਿੰਡ ਦਾ ਉਹ ਆਦਮੀ ਸੀ ਜਿਨੇ ਉਹ ਬੱਚਾ ਕਿਡਨੈਪ ਕੀਤਾ ਹੋਇਆ ਸੀ। ਤੇ ਉਹਦੇ ਦੋ ਸਾਥੀ ਆ ਜਿਹੜੇ, ਇੱਕ ਹਰਪ੍ਰੀਤ ਸਿੰਘ ਸਨ of Manjeet Singh ਤੇ ਰਵੀ ਪਿੰਡਰ, ਇਹ ਧਰਮਪਾਲ ਅਮਰਗੜ੍ਹ, ਇਹ ਦੋਨੇ ਅਮਰਗੜ੍ਹ ਏਰੀਏ ਦੇ ਆ। ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ। ਇਹਦੇ ਵਿੱਚ ਜਿਹੜੀ ਦੇਖੋ, ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕੱਟ ਮੈਸੇਜ ਹੈ ਵੀ ਸਭ ਫੜੇ ਜਾਣਗੇ। ਇਹ ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਕ੍ਰਾਈਮ ਕਰ ਲਓਗੇ ਤਾਂ ਤੁਸੀਂ ਅਹ, ਬਚ ਜਾਓਗੇ। ਦੂਜੀ ਗੱਲ, ਹਰ ਕ੍ਰਾਈਮ ਨੂੰ ਸਰਕਾਰ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਕਿ ਇਹ ਕੋਈ ਤਮਾਸ਼ਾ ਨਹੀਂਗਾ ਵੀ ਲੋਕਾਂ ਦੇ ਬੱਚਿਆਂ ਨੂੰ ਕਿਡਨੈਪ ਕਰ ਕਰਕੇ ਤੇ ਤੁਸੀਂ ਉਹ ਸੋਚੋ ਵੀ ਰੈਂਸਮ ਦਾ ਪੈਸਾ ਲੈ ਲਓਗੇ ਤੇ ਮੌਜਾਂ ਲੁੱਟੋਗੇ। ਇਹ ਇਹ ਕੰਮ ਨਹੀਂ ਚੱਲਣਾ। ਇਹ ਬੜਾ ਤੁਹਾਨੂੰ ਸਖਤ ਸੁਨੇਹਾ ਹੈ। ਆਪਦੇ ਕਿਤੇ ਛੋਟੇ ਜਿਹੇ ਲਾਲਚ ਦੇ ਵਿੱਚ, ਛੋਟਾ ਤਾਂ ਨਹੀਂ ਕਹਿ ਸਕਦੇ, ਛੇਤੀ ਰਾਤੋਂ ਰਾਤ ਅਮੀਰ ਹੋਣ ਦੇ ਲਾਲਚ ਦੇ ਵਿੱਚ ਵੀ ਕਰੋੜ ਰੁਪਇਆ ਕਮਾ ਲਾਂਗੇ, ਇੱਕ ਨੰਨੇ ਮੁੰਨੇ ਬੱਚੇ ਦੀ, ਜਦੋਂ ਛੋਟਾ ਬੱਚਾ ਸੀ ਤੇ ਸਾਰੀ ਸਰਕਾਰ ਨੂੰ ਚਿੰਤਾ ਸੀ, ਡੀਜੀ ਪੰਜਾਬ ਨੂੰ ਚਿੰਤਾ ਸੀ ਤੇ ਸਾਡੇ ਅਫਸਰ ਨੇ। ਇਹਦੇ ਵਿੱਚ ਮੈਂ ਕ੍ਰੈਡਿਟ ਦਊਂਗਾ, ਜਿਹੜਾ ਮੇਨ ਕ੍ਰੈਡਿਟ ਹੈ ਉਹ ਜਿਹੜਾ ਹੈਗਾ, ਜਦੋਂ ਜਿੱਥੇ ਉਹ ਬੰਦੇ ਨੂੰ ਅਸੀਂ ਬੱਚੇ ਨੂੰ ਰਿਕਵਰ ਕਰਨਾ, ਪਟਿਆਲਾ ਪੁਲਿਸ, ਮਲੇਰਕੋਟਲਾ ਪੁਲਿਸ ਤੇ ਖੰਨਾ ਪੁਲਿਸ ਦਾ, ਇਸ ਕਰਕੇ ਕਿ ਖੰਨਾ ਪੁਲਿਸ ਨੇ ਤੁਰੰਤ ਤੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਆਪਦੀ। ਕੱਲ ਦੀ ਜਦੋਂ ਦਾ ਬੱਚਾ ਕਿਡਨੈਪ ਹੋਇਆ, ਨਾ ਐਸਐਸਪੀ ਖੰਨਾ ਸੁੱਤੇ, ਨਾ ਐਸਐਸਪੀ ਮਲੇਰਕੋਟਲਾ ਸੁੱਤੇ ਤੇ ਨਾ ਐਸਐਸਪੀ ਪਟਿਆਲਾ ਸੁੱਤੇ। ਇਸ ਕਰਕੇ ਜਿਹੜੀ ਸਾਡੀ ਕਾਮਯਾਬੀ ਹੋਈ ਹੈ, ਜਿਹਦੇ ਵਿੱਚ ਇਹ ਕਹਿ ਸਕਦੇ ਆ ਸਖਤ ਮਿਹਨਤ, ਕ੍ਰਾਈਮ ਨੂੰ ਪੰਜਾਬ 'ਚ ਖਤਮ ਕਰਨਾ, ਗੁੰਡੇ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਕਿ ਇਹ ਆਪਦੀ ਸੋਚ ਬਦਲ ਲਓ ਤੇ ਜਾਂ ਆਪਦੀ ਇੱਥੋਂ ਪੰਜਾਬ ਦੇ ਵਿੱਚੋਂ ਆਪਦੀ ਰਿਹਾਇਸ਼ ਬਦਲ ਲਓ, ਇੱਥੇ ਤੁਹਾਡੀ ਗੁੰਡਾਗਰਦੀ ਨਹੀਂ ਚੱਲਣੀ।
ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ ਜਿਹੜੇ?
ਇਹ ਇਹ ਕਿਉਂਕਿ ਇਮੀਡੀਏਟਲੀ ਜਦੋਂ ਹੀ ਹਜੇ ਐਨਕਾਊਂਟਰ ਹੋਇਆ ਤੇ ਉਸ ਤੋਂ ਬਾਅਦ ਹਸਪੀਟਲ ਗਏ, ਤੇ ਸਾਡਾ ਜਿਹੜਾ ਮੇਨ ਟਾਰਗੇਟ ਸੀ, ਪਹਿਲੀ ਗੱਲ ਬੱਚੇ ਨੂੰ ਸੇਫ ਉਹ ਕਰਨਾ ਤੇ ਦੂਜੀ ਗੱਲ ਇਹ ਆ ਵੀ ਕ੍ਰਿਮੀਨਲ ਗੁੰਡਾ ਅਨਸਰ ਨੂੰ ਇੱਕ ਸੁਨੇਹਾ ਦੇਣਾ ਕਿ ਗੁੰਡਾਗਰਦੀ ਦਾ ਰਾਜ ਨਹੀਂ ਚੱਲਣਾ। ਇਹ ਅਮਨ, ਆਮ ਲੋਕ ਅਮਨ ਚਾਹੁੰਦੇ ਆ ਤੇ ਅ, ਸ਼ਾਂਤੀ ਚਾਹੁੰਦੇ ਆ। ਤੇ ਸਭ ਤੋਂ ਵੱਡੀ ਗੱਲ, ਕਿਉਂਕਿ ਡੀਜੀ ਪੰਜਾਬ ਮੋਨੀਟਰ ਕਰ ਰਹੇ ਸੀ, ਮੈਂ ਤੁਹਾਡੇ ਨਾਲ ਇਹ ਗੱਲ ਦੱਸਦਿਆਂ ਵੀ ਬੜੀ ਅ, ਅ, ਖੁਸ਼ੀ ਸਾਂਝੀ ਉਹ ਕਰੂੰਗਾ ਕਿ ਕਦੇ ਵੀ ਚੰਗੇ ਕੰਮ ਵੱਲੋਂ ਪੰਜਾਬ ਪੁਲਿਸ ਨੂੰ ਕਦੇ ਸਾਨੂੰ ਨਾ ਨਹੀਂ ਹੋਈ। ਜਿਹੜਾ ਚੰਗਾ ਕੰਮ ਹੋਇਆ ਤੇ ਡੀਜੀ ਪੰਜਾਬ ਹਮੇਸ਼ਾ ਇਹ ਕਹਿੰਦੇ ਆ ਕਿ ਚੰਗਾ ਕੰਮ ਕਰੋ ਤੇ ਇਨਾਮਾਂ ਦੀ ਕੋਈ ਘਾਟ ਨਹੀਂ। ਇਹ ਸਾਰੀ ਆਪਰੇਸ਼ਨਲ ਟੀਮ ਦੇ ਵਿੱਚ ਆ, ਅੱਜ ਦਸ ਲੱਖ ਰੁਪਇਆ ਡੀਜੀ ਪੰਜਾਬ ਨੇ ਇਸ ਦਾ ਜਿਹੜਾ ਕੈਸ਼ ਅਵਾਰਡ ਉਹਦੇ ਲਈ ਅਨਾਉਂਸ ਕਰਤਾ ਤੇ ਉਹਦੇ ਵਿੱਚ ਜੋ ਆਪਰੇਸ਼ਨਲ ਟੀਮ ਦੇ ਵਿੱਚ ਜਿੰਨੇ ਬੰਦੇ ਉਹਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਜਿਹੜਾ ਅਸੀਂ ਪ- ਜਿਹੜੀ ਪ੍ਰਮੋਸ਼ਨ ਲਈ ਜਿਹੜਾ ਅਸੀਂ ਰਿਕਮੈਂਡ ਕਰਾਂਗੇ, ਉਹ ਕਹਿੰਦੇ ਸਾਰਿਆਂ ਨੂੰ ਪ੍ਰਮੋਸ਼ਨ ਵੀ ਦੇਵਾਂਗੇ। ਤੇ ਸਾਡੀ ਕਾਮਯਾਬੀ ਜਿਹੜੀ ਇਸ ਗੱਲ ਦੇ ਵਿੱਚ ਹੈ, ਬੱਚੇ ਨੂੰ ਸੇਫ ਕਰਨਾ, ਸਭ ਤੋਂ ਵੱਡੀ ਕਾਮਯਾਬੀ ਹੈ। ਦੂਜੀ ਗੱਲ ਹੈ, ਮੁਲਾਜ਼ਮ ਇੰਜਰਡ ਵੀ ਹੋ ਗਏ, ਸਾਡੀ ਪੁਲਿਸ ਪਾਰਟੀ ਨੇ ਬਹਾਦਰੀ ਦੇ ਨਾਲ, ਕਿਉਂਕਿ ਪਰਪਸ ਇਹ ਸੀ ਵੀ ਇਹ ਪਹਿਲਾਂ ਇਹ ਸ਼ੱਕ ਸੀ ਵੀ ਸ਼ਾਇਦ ਜਿਹੜੇ ਪਾਸੇ ਨੂੰ ਭੱਜ ਰਿਹਾ ਬੱਚਾ ਉੱਥੇ ਲੁਕੋਇਆ ਕਿਤੇ, ਬੱਚੇ ਨੂੰ ਨਾ ਕਰਦੇ। ਬੱਚੇ ਨੂੰ ਬਚਾਉਣਾ ਸਾਡੀ ਫਸਟ ਪ੍ਰਾਇੋਰਟੀ ਸੀ। ਦੂਜੀ ਗੱਲ ਸੀ, ਮੁਲਾਜ਼ਮਾਂ ਨੇ ਇੰਜਰਡ ਹੋਣ ਦੇ ਬਾਵਜੂਦ ਬਹਾਦਰੀ ਨਾਲ ਉਹਨੂੰ ਕਰਦਿਆਂ ਹੋਇਆ ਇੱਕ ਜਿਹੜਾ ਕਿ ਕਿਡਨੈਪਰ, ਇੱਕ ਪੈਸੇ ਦਾ ਲਾਲਚੀ ਤੇ ਇੱਕ ਉਹਨੂੰ ਕਹਦੇ ਆ ਵੀ ਜਿਹੜਾ ਕਿ ਕ੍ਰਾਈਮ ਕਰਨ ਦੇ ਵਿੱਚ ਇਸ ਗੱਲ ਵੀ ਕਿਸੇ ਛੋਟੇ ਬੱਚੇ ਦੀ ਜਾਨ ਵੀ ਲੈ ਸਕਦਾ, ਤੇ ਉਹਦੇ ਤੋਂ ਛੁਡਾ ਕੇ। ਤੇ ਤੀਜੀ ਗੱਲ ਇਹ ਆ ਵੀ ਕਈ ਵਾਰੀ ਨੈਚੁਰਲ ਜਸਟਿਸ ਹੋ ਜਾਂਦਾ ਰੱਬ ਵੱਲੋਂ ਜਿਹੜਾ ਉਹ ਹੁੰਦਾ ਵੀ ਪੁਲਿਸ ਦੀ ਕੋਸ਼ਿਸ਼ ਇਹ ਸੀ ਫੇਰ ਵੀ ਇੰਜਰਡ ਹੋਣ ਤੋਂ ਬਾਅਦ ਵੀ ਇਮੀਡੀਏਟਲੀ ਹਸਪੀਟਲ ਸ਼ਿਫਟ ਕਰੀਏ ਵੀ ਜੇ ਉਹਦਾ ਹੋਵੇ, ਪਰ ਹਸਪੀਟਲ ਦੇ ਵਿੱਚ ਜਦੋਂ ਡਾਕਟਰ ਨੇ ਸਾਰਾ ਮੁਆਇਨਾ ਕੀਤਾ ਤਾਂ ਉਹਦੀ ਡੈਥ ਹੋ ਗਈ।
ਸਰ ਸਰ
ਹਾਂ, ਦੇਖੋ,
ਸਰ ਕਿਡਨੈਪਰ ਕਿੰਨੇ ਸੀਗੇ, ਕਿੰਨੇ ਰਾਉਂਡ ਫਾਇਰ ਹੋਏ ਆ ਜੀ? ਕਿਡਨੈਪਰ ਕਿੰਨੇ ਸੀਗੇ, ਡੈਥ ਹੋਈ ਹੈ?
ਨਹੀਂ, ਇਨੀਸ਼ੀਅਲ ਜਿਹੜੇ ਆ ਕਿਡਨੈਪਰ ਦੋ ਸੀ ਜਦੋਂ ਮੋਟਰਸਾਈਕਲ ਤੇ ਕੀਤਾ। ਉਸ ਤੋਂ ਬਾਅਦ ਜਿਵੇਂ ਹਰ ਜਿਹੜਾ ਕ੍ਰਾਈਮ ਕਰਨ ਵਾਲਾ ਹਰ ਬੰਦਾ ਇਹ ਸੋਚਦਾ ਵੀ ਮੈਂ ਚੁਸਤ ਚਲਾਕ ਹਾਂ, ਵਾਹੀਕਲ ਵੀ ਚੇਂਜ ਕਰਦਾ, ਮੋਬਾਈਲ ਵੀ ਚੇਂਜ ਕਰਦਾ, ਸੀਸੀਟੀਵੀ ਤੋਂ ਵੀ ਬਚਦਾ, ਪਰ ਉਹਦੇ ਚ ਜਿਵੇਂ ਕਹਿ ਦੋ ਵੀ ਜੁਰਮ ਕਰਨ ਵਾਲੇ ਨੂੰ ਇਹ ਸਮਝਣਾ ਚਾਹੀਦਾ ਵੀ ਕਾਨੂੰਨ ਤੋਂ, ਕਾਨੂੰਨ ਦੇ ਜਿਹੜੇ ਹੱਥਾਂ ਤੋਂ ਕੋਈ ਬਾਹਲਾ ਦੂਰ ਨਹੀਂ ਹੁੰਦਾਗਾ। ਉਹਦੀ ਛੋਟੀ ਸੋਚ ਹੁੰਦੀ ਹੈ ਵੀ ਮੈਂ ਕ੍ਰਾਈਮ ਕਰਕੇ ਬਚ ਜਾਊਂਗਾ।
ਸਰ, ਕਿੰਨੀ ਨੇਮ ਕਲੀਅਰ ਕਰ ਦਿਓ ਸਿੱਧੂ ਸਾਹਿਬ, ਜਿਹਦੀ
ਸਰ, ਫਾਇਰਿੰਗ ਹੋਈ ਦੇ ਬਾਰੇ ਜਾਣਕਾਰੀ ਦਿਓ।
ਦੇਖੋ,
ਮੌਤ ਹੋਈ ਹੈ ਉਹਦਾ ਨੇਮ ਕਲੀਅਰ ਕਰ ਦਿਓ ਜੀ ਇੱਕ ਵਾਰੀ, ਜਿਹਦੀ ਮੌਤ
ਹਾਂਜੀ,
ਜਿਹਦੀ ਡੈਥ ਹੋਈ ਹੈ ਉਹਦਾ ਕੀ ਨਾਮ ਹੈ ਸਰ?
ਹੋਈ ਹੈ।
ਜਿਹਦੀ ਜਿਹਦੀ ਡੈਥ ਹੋਈ ਆ ਉਹ ਜਸਪ੍ਰੀਤ ਸਿੰਘ ਸਨ of Lakhwinder Singh R O ਸੀਹਾਂ ਦੋਦ ਜਿਹੜਾ। ਹਾਂ ਹਾਂ ਇਹ ਇਹ ਮੇਨ ਅਕਿਊਜ਼ਡ ਸੀ
ਇਹ ਮੇਨ ਅਕਿਊਜ਼ਡ ਸੀਗਾ ਸਰ?
ਸਰ, ਕਿੰਨੀ ਉਮਰ ਹੈ ਜੀ?
ਉਸੇ।
ਉਮਰ ਸਰ, ਏਜ ਕਿੰਨੀ ਹੈ ਜੀ ਜਸਪ੍ਰੀਤ?
ਹਾਂਜੀ,
ਤੇਈ ਸਾਲ, ਤੇਈ ਸਾਲ।
ਇਹ ਲਗਭਗ ਤੇਈ ਸਾਲ ਹੈ ਜੀ।
ਸਰ, ਇਹ ਬੱਚੇ ਦਾ ਕੋਈ ਰਿਸ਼ਤੇਦਾਰ, ਕੋਈ ਜਾਣਕਾਰ ਸੀ ਬੱਚੇ ਦਾ ਕੋਈ?
ਨਹੀਂ, ਪਿੰਡ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਦੀ ਫੈਮਿਲੀ ਦੀ ਫਾਈਨੈਂਸ਼ੀਅਲ ਇਹਨਾਂ ਨੇ ਉਹਨੇ ਦਿੱਤੀ ਇਨਫੋਰਮੇਸ਼ਨ, ਆਪਦੇ ਬੰਦਿਆਂ ਨੂੰ ਸ਼ੇਅਰ ਕੀਤੀ ਵੀ ਇਹ ਪੈਸਾ ਦੇ ਸਕਦੇ ਆ। ਫਿਰ ਇਹਨਾਂ ਨੇ ਵਾਹੀਕਲ ਆਪਦਾ ਨਹੀਂ ਸੀਗਾ, ਵਾਹੀਕਲ ਕਿਤੋਂ ਲਿਆ, ਵਾਹੀਕਲ ਲੈ ਕੇ, ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਇਹ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਪੁਲਿਸ ਲੱਭਦੀ ਫਿਰੂਗੀ, ਬੱਚੇ ਨੂੰ ਵਾਹੀਕਲ ਦੇ ਵਿੱਚ ਸ਼ਿਫਟ ਕਰਕੇ ਇਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਸੀ। ਤੇ ਇਹ ਟੀਮ ਦੀ ਸਾਡੀ ਇਹ ਕਹਿ ਦਾਂਗੇ ਵੀ ਕਾਮਯਾਬੀ ਇਹ ਆ ਵੀ ਅਸੀਂ ਉਹਨਾਂ ਨੂੰ ਮੌਕੇ ਤੇ ਫੜਨ ਚ ਕਾਮਯਾਬ ਰਹੇ।
ਸਰ, ਇਹ ਕਿੰਨੀ ਕਿੰਨੀ ਦੇਰ ਕਿੰਨੀ ਦੇਰ ਚੱਲੇ ਐਨਕਾਊਂਟਰ ਸਰ ਇਹ?
ਹਾਂਜੀ, ਦੇਖੋ, ਜਿਹੜਾ ਮੇਰੇ ਖਿਆਲ ਮੁਤਾਬਕ ਜਿਹੜਾ ਉਹ ਜਿਹੜਾ ਮੂਵਮੈਂਟ ਹੈ ਕੋਈ ਪੰਦਰਾਂ ਵੀਹ ਮਿੰਟ ਹੋਣਾ। ਐਗਜ਼ੈਕਟ ਟਾਈਮਿੰਗ ਤਾਂ ਹੁਣ ਇਹਦੇ ਚੋਂ ਕੋਈ ਉਹ ਨੋਟ ਨਹੀਂ ਕੀਤੀ ਗਈ, ਪਰ ਉਹਦੇ ਚ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਤੇ ਇਹਨੂੰ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਸ ਗੱਲ ਦੇ ਵਿੱਚ ਇੱਕ ਕ੍ਰਿਮੀਨਲ ਦਾ, ਇੱਕ ਗੁੰਡਾ ਅਨਸਰ ਦੇ ਮਾਰੇ ਗਏ ਨੂੰ ਨਹੀਂ ਨਹੀਂ ਗਿਣਦੇ। ਅਸੀਂ ਸਭ ਤੋਂ ਵੱਡੀ ਕਾਮਯਾਬੀ ਇਹ ਕਰਦੇ ਆ ਵੀ ਇੱਕ ਨੰਨੇ ਮੁੰਨੇ ਛੋਟੇ ਛੇ ਸਾਲ ਦੇ ਬੱਚੇ ਨੂੰ, ਜਿਹਨੂੰ ਲਾਲਚ ਦੇ ਖਾਤਰ ਕਿਡਨੈਪ ਕੀਤਾ ਸੀ, ਅਸੀਂ ਉਹਨੂੰ ਬਚਾਉਣ ਚ ਕਾਮਯਾਬ ਹੋਏ ਆ। ਤੇ ਇਹਦੀ ਕ੍ਰੈਡਿਟ ਦਾ ਜਿਹੜਾ ਸਾਡੀ ਡਿਟੈਕਟਿਵ ਵਿੰਗ ਜਿਹੜਾ ਇੱਥੋਂ ਦਾ ਹੈਗਾ ਪਟਿਆਲਾ ਪੁਲਿਸ ਦਾ ਐਸਐਸਪੀ ਨਾਨਕ ਸਿੰਘ, ਐਸਐਸਪੀ ਗਗਨ ਤੇ ਜਿਹੜੀ ਹੈਗੀ ਹੈ ਜੋਤੀ ਯਾਦਵ ਐਸਐਸਪੀ ਖੰਨਾ, ਉਹਨੂੰ ਉਹ ਕਰਦੇ ਆ। ਪਰ ਇਹਦੀ ਕਲੋਜ਼ ਮੋਨੀਟਰਿੰਗ ਆ ਜਿਹੜੀ ਇਹਦੇ ਚੋਂ ਅਹ, ਜਿਹੜੀ ਹੋ ਰਹੀ ਸੀ, ਜਿਹੜੀ ਹਰ ਮਿੰਟ ਮਿੰਟ ਦੀ ਸਾਤੋਂ ਇਨਫੋਰਮੇਸ਼ਨ ਤੇ ਉਹ ਲਈ ਜਾ ਰਹੀ ਸੀ ਤਾਂ ਕਿ ਇਹ ਕ੍ਰਿਮੀਨਲ ਨੂੰ ਫੜਿਆ ਜਾ ਸਕੇ।
ਸਰ
ਸਰ, ਬੱਚਾ ਹਥਿਆਰ ਕਦੋਂ ਕਰ ਰਹੇ ਜੀ ਬੱਚਾ?
ਜਿ- ਜਿਹੜਾ ਬੱਚਾ ਉਹਦੇ ਵਿੱਚ ਉਹਦੇ ਪੇਰੈਂਟਸ ਨੂੰ ਨਾਲ ਲੈ ਕੇ ਜਾ ਕੇ ਉਹਦੇ ਉਹਨੂੰ ਜਿਹੜਾ ਬੱਚੇ ਨੂੰ ਜੋਤੀ ਯਾਦਵ ਹੈ ਉਹਨਾਂ ਦੇ ਲਗਭਗ ਘਰ ਪਹੁੰਚਣ ਵਾਲੇ ਆ। ਉੱਥੇ ਉਹ ਹਰਪਾਲ ਚੀਮਾ ਜੀ ਵੀ ਆ ਰਹੇ ਆ। ਉਹ ਬੱਚੇ ਨੂੰ ਸਰਕਾਰ ਵੱਲੋਂ ਹੈ ਜਿਹੜਾ ਅ, ਜਿਹੜੇ ਮਿਨਿਸਟਰ ਜਿਹੜੇ ਹੈਗੇ ਆਪਣੇ ਕੈਬਨਿਟ ਮਿਨਿਸਟਰ, ਫਾਈਨਾਂਸ ਮਿਨਿਸਟਰ ਹੈ ਸ਼੍ਰੀ ਹਰਪਾਲ ਚੀਮਾ ਜੀ, ਉਹ ਬੱਚੇ ਨੂੰ ਪਰਿਵਾਰ ਦੇ ਨਾਲ ਉਹ ਉਹ ਚਾਹੁੰਦੇ ਸੀਗੇ ਤੇ ਸੀਐਮ ਸਾਹਿਬ ਦਾ ਵੀ ਇਹ ਵਿਊ ਸੀਗਾ ਵੀ ਉਹ ਬੱਚੇ ਨੂੰ, ਕਿਉਂਕਿ ਛੋਟਾ ਬੱਚਾ ਹੈ, ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਵੇ। ਤੇ ਹਰਪਾਲ ਚੀਮਾ ਜੀ ਉਹਨਾਂ ਦੇ ਘਰ ਜਾ ਕੇ, ਤੇ ਮੈਂ ਵੀ ਇਸ ਤੋਂ ਬਾਅਦ ਉੱਥੇ ਜਾ ਰਿਹਾ, ਤੇ ਜੇ ਕੋਈ ਸਾਥੀ ਉਹਦੇ 'ਚ ਜਾਣਾ ਚਾਹੂਗਾ ਤਾਂ ਮੈਂ ਅ, ਤੁਹਾਨੂੰ ਰਿਕੁਐਸਟ ਕਰਦਾ ਤੁਸੀਂ ਮੈਨੂੰ ਅਕੰਪਨੀ ਕਰ ਸਕਦੇ
ਸਰ
ਸਰ, ਜਿਹੜੇ ਸਰ ਜਿਹੜੇ ਪੁਲਿਸ ਵਾਲੇ ਇੰਜਰਡ ਹੋਏ
ਤੇ ਇਹਨਾਂ ਤੋਂ ਰਿਕਵਰ ਕੀ ਹੋਇਆ ਸਰ?
ਹੈ ਜੀ।
ਕੀ ਕੁਝ
ਇਹ- ਇਹਦੇ ਤੋਂ ਜਿਹੜਾ ਇੱਕ ਇਹਦੇ ਤੋਂ ਬੱਤੀ ਬੋਰ ਹੈ ਜਿਹੜਾ ਉਹ ਜਿਹੜਾ ਪਿਸਟਲ ਹੈ ਉਹ ਰਿਕਵਰ ਹੋਇਆ, ਤੇ ਲਗਭਗ ਇਹਨੇ ਇੱਕ ਉਹ ਵਾਹੀਕਲ ਰਿਕਵਰ ਹੋਇਆ।
ਬੱਤੀ ਬੋਰ।
ਇੱਕ ਦੋ ਬੰਦੇ ਜਿਹੜੇ ਅਰੈਸਟ ਕੀਤੇ ਆ ਮਲੇਰਕੋਟਲਾ ਪੁਲਿਸ ਨੇ, ਉਹਨਾਂ ਤੋਂ ਜਿਹੜਾ ਵਾਰਦਾਤ ਚ ਵਰਤਿਆ ਹੋਇਆ ਮੋਟਰਸਾਈਕਲ ਰਿਕਵਰ ਹੋਇਆ। ਹਜੇ ਉਹਨਾਂ ਦੀ ਡਿਟੇਲ ਪੁੱਛਗਿੱਛ, ਕਿਉਂਕਿ ਉਹਨਾਂ ਨੂੰ ਆਪਰੇਸ਼ਨਲ ਨਾਲ ਲੈ ਕੇ ਉਦੋਂ ਦੀ ਪੁਲਿਸ ਪਾਰਟੀ ਚੱਲ ਰਹੀ ਸੀ ਵੀ ਰਸਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਛੁਪਣਗਾਵਾਂ ਠਰਾਵਾਂ ਉਹਨਾਂ ਦੇ ਵਿੱਚ ਹੀ ਉਹ ਕਰ ਰਹੇ ਸੀ। ਹਜੇ ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਹੈ ਤੇ ਜੋ ਕੋਈ ਅੱਗੇ ਉਹਨਾਂ ਤੋਂ ਰਿਕਵਰੀ ਹੋਊਗੀ, ਪਹਿਲਾਂ ਵਾਰਦਾਤ ਕਿੰਨੀ ਕੀਤੀ ਹੈ, ਕੀ ਗੈਂਗ ਸੀ, ਕਿਹਦੇ ਨਾਲ ਪਿਛੋਕੜ ਸੀ, ਉਹ ਤੁਹਾਡੇ ਨਾਲ ਸਰੀ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਸਰ ਪੁਲਿਸ ਤੇ ਵੀ ਹੋਈ, ਬੱਚਾ ਠੀਕ ਹੈ?
ਅ, ਬਿਲਕੁਲ ਬੱਚਾ, ਜਿਹੜੀ ਸਭ ਤੋਂ ਖੁਸ਼ੀ ਵਾਲੀ ਗੱਲ ਮੈਂ ਤੁਹਾਨੂੰ, ਜਿਹੜੀ ਸਭ ਤੋਂ ਸਕੂਨ ਵਾਲੀ ਗੱਲ ਜਿਹਦੇ ਕਰਕੇ ਸਾਨੂੰ ਸੀਐਮ ਪੰਜਾਬ ਤੋਂ ਵੀ ਉਹਨਾਂ ਦਾ ਦੋ ਤਿੰਨ ਵਾਰੀ ਇੱਥੇ ਫੋਨ ਆ ਗਿਆ, ਉਹਨਾਂ ਨੇ ਵੱਲੋਂ ਡੀਜੀ ਪੰਜਾਬ ਵੱਲੋਂ ਇਸ ਗੱਲ ਦੀ ਸ਼ਾਬਾਸ਼ ਹੋਈ ਆ। ਉਹਨਾਂ ਨੇ ਸਭ ਤੋਂ ਵਾਰ-ਵਾਰ ਇਹੀ ਪੁੱਛਿਆ ਬੱਚੇ ਦਾ ਕੀ ਹੈ, ਬੱਚੇ ਨੂੰ ਝਰੀਟ ਤਾਂ ਨਹੀਂ ਲੱਗੀ? ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਐਨਕਾਊਂਟਰ ਹੋ ਗਿਆ, ਸਭ ਕੁਝ ਹੋ ਗਿਆ, ਉਹ ਵਾਰ-ਵਾਰ ਇਹੀ ਪੁੱਛਦੇ ਰਹੇ ਵੀ ਬੱਚੇ ਦੀ ਸਿਹਤ ਠੀਕ ਹੈ, ਬੱਚੇ ਨੂੰ ਕੋਈ ਝਰੀਟ ਤਾਂ ਨਹੀਂ ਲੱਗੀ। ਮੇਨ ਸਾਡਾ ਮਕਸਦ ਸੀ ਬੱਚੇ ਨੂੰ ਬਚਾਉਣਾ, ਤੇ ਉਹ ਅਸੀਂ ਜਿਹੜੀ ਪਟਿਆਲਾ ਰੇਂਜ ਦੀ ਪੁਲਿਸ ਨੇ ਪੂਰੀ ਬਹਾਦਰੀ ਨਾਲ ਉਹ ਕੰਮ ਕਰਦਿਆਂ ਹੋਇਆ ਬੱਚੇ ਨੂੰ ਬਚਾਉਣਾ।
ਸਰ, ਪੁਲਿਸ ਵਾਲੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਦਾ?
ਉਹਨਾਂ ਨੂੰ ਹਸਪੀਟਲ ਵਿੱਚ ਅਸੀਂ ਸ਼ਿਫਟ ਕਰਤਾ। ਉਹਨਾਂ ਦੀ ਬਹਾਦਰੀ ਨੂੰ ਡੀਜੀ ਗੌਰਵ ਯਾਦਵ ਦੇ ਹੁੰਦਿਆਂ ਕੋਈ ਵੀ ਚੰਗਾ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਵੀ ਡਿਲੇ ਨਹੀਂ ਹੁੰਦੀਗੀ। ਸਾਡੀ ਫਸਟ ਜਿਵੇਂ ਬੱਚੇ ਨੂੰ ਬਚਾਉਣਾ ਸੀ, ਤੇ ਦੂਜੀ ਗੱਲ ਇਹ ਆ ਵੀ ਜਿਹੜੇ ਸਾਡੇ ਸਾਥੀਆਂ ਦੇ ਜਿਹੜੀ ਗੋਲੀ ਲੱਗੀ ਵੀ ਆ, ਉਹਦੇ ਵਿੱਚ ਨਾਲ ਖਾਸ ਤੌਰ ਤੇ ਮੈਂ ਜਿਹੜੀ ਇਹ ਲੀਡ ਕਰ ਰਹੇ ਆ ਇੰਸਪੈਕਟਰ ਸ਼ਮਿੰਦਰ ਤੇ ਬਿੰਨੀ ਢਿੱਲੋਂ, ਇਹਨਾਂ ਨੂੰ ਖਾਸ ਤੌਰ ਤੇ ਜਿਸ ਬਹਾਦਰੀ ਦੇ ਨਾਲ, ਜਿਸ ਸਰਕਮਸਟੈਂਸ ਦੇ ਵਿੱਚ ਜਿਹਨੂੰ ਜਾਨ ਜੋਖਮ ਦੇ ਵਿੱਚ ਪਾ ਕੇ, ਕਿਉਂਕਿ ਉਹਨਾਂ ਬੰਦਿਆਂ ਨੇ ਦੱਸਤਾ ਸੀ ਵੀ ਉਹਦੇ ਕੋਲੇ ਵੈਪਨ ਵੀ ਹੋ ਸਕਦਾ ਹੈ, ਉਹਦੇ ਨਾਲ ਕੋਈ ਹੋਰ ਬੰਦਾ ਵੀ ਹੋ ਸਕਦਾ ਹੈ। ਇਹਨਾਂ ਨੂੰ ਇਹ ਵੀ ਆਈਡੀਆ ਨਹੀਂ ਸੀ ਵੀ ਜਿੱਥੇ ਲੈ ਕੇ ਜਾ ਰਹੇ ਸੀ ਬੱਚਾ ਉੱਥੇ ਲੁਕਾਉਣਾ ਸੀ, ਕੀ ਕਰਨਾ ਸੀ। ਜਿਸ ਬਹਾਦਰੀ ਨਾਲ ਇਹਨਾਂ ਨੇ ਕੰਮ ਕੀਤਾ, ਇਹ ਬੜਾ ਐਪਰੀਸ਼ੀਏਬਲ ਆ। ਅਸੀਂ ਸਾਰੇ ਉਹਨਾਂ ਦੀ ਉਹ ਸ਼ਲਾਘਾ ਕਰਦੇ ਹਾਂ।
ਸਰ, ਫੋਟੋ ਕਰਨੀ ਸੀ।
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਢੀ ਹੈ। ਮੈਂ ਸਾਰੀ ਰਾਤ ਸੁੱਤੀ ਨਹੀਂ ਹੈ। ਖਾ ਲਓ, ਖਾ ਲਓ, ਬਰਫੀ ਦਾ ਤੇਰੀ ਫੇਵਰੇਟ ਆ। ਖਾ ਲਓ, ਖਾ ਲਓ, ਖਾ ਲਓ।
ਵੀਰ ਜੀ, ਮੈਂ ਕਿਹਦੇ ਥੱਲੇ
ਲਓ ਵੀ, ਪੰਜਾਬ ਪੁਲਿਸ ਨੂੰ ਵੀ ਜ਼ਰੂਰੀ ਹੈ।
ਇੱਕ ਮਿੰਟ ਬੇਟਾ, ਪਿੱਛੇ ਕਰੋ ਮੈਡਮ, ਮੈਡਮ।
ਆਈ ਚੱਕ ਲਾ ਮੰਮੀ, ਆਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਠੀਕ ਹੈ ਜੀ। ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ।
ਕਰਨਾ ਨਹੀਂ ਹੈਗਾ। ਹਾਂ, ਠੀਕ ਹੈ।
ਹੁਣ ਤੇ ਮੰਮਾ ਕੋਲੇ ਆਪਾਂ ਸਾਰੇ
ਹਾਂ।
ਆਪਣੇ ਘਰੇ ਆ ਗਿਆ।
ਹਾਂ, ਘਰੇ ਆ ਗਿਆ ਹੈ ਨਾ, ਹੈ ਨਾ। ਚਲ ਇੱਧਰ, ਹਾਂ, ਕਰ ਲਓ ਇੱਥੇ। ਹਾਂ, ਉਹ ਕਰਕੇ ਵੀ ਇਹਨੂੰ ਬੋਲੋ। ਹਾਂ ਹਾਂ ਹੈ, ਮੈਂ ਕਹਿੰਦਾ ਵੀ ਉਹੀ ਗੱਲ ਆ, ਕੱਢ ਦੋ ਹਨਾ। ਹਾਂ, ਫੋਟੋ ਕਰਾਉਣੀ ਹੈ। ਹਾਂਜੀ, ਕੋਈ ਨਾ।
ਥੋੜਾ ਜਿਹਾ ਸਪੇਸ ਬਣ ਬਣਾ।
ਹਾਂਜੀ ਹਾਂਜੀ ਠੀਕ ਆ, ਪਿੱਛੇ ਨੂੰ ਵੀਰੇ ਹੋ ਜਾਓ। ਹਾਂ, ਇਹਨੂੰ ਪਿੱਛੇ ਕਰ ਲਓ। ਇੱਕ ਮਿੰਟ ਜੀ, ਆਪ ਪਿੱਛੇ ਕਰ ਦੇ।
ਤਾਂ ਇਹ ਤਸਵੀਰਾਂ ਨੇ ਉਹ।